ਹੋਰ ਨਹੀਂ ਮੁਲਾਕਾਤ ਆਪਣੀ।
ਇੰਨੇ ਬੰਦੇ ਚੱਲੇ ਆ ਵੀ ਫੇਸ ਲਾਉਣ। ਫੇਸ ਕਹਿੰਦੇ ਹੋ ਗਿਆ ਭਾਰਾ, ਕਿਉਂ ਤਾਂ
ਆ ਚੁੱਕ ਨਹੀਂ।
ਲਾਉਣਾ ਔਖਾ, ਚੱਕਣਾ ਨਹੀਂ।
ਆ ਆ ਤੁਹਾਡੇ ਕੋਲ
ਆਹ ਉੱਥੇ ਜਾਣਾ, ਉਹ ਘਰੇ। ਇਹ ਤਾਂ ਇਹਨਾਂ ਦਾ ਵਾ, ਇਹ ਇਹ ਪਲਾਟ ਇਹਨਾਂ ਦਾ,
ਇਹ ਉਹ ਉੱਥੇ ਤੱਕ ਆਪਣੀ
ਡੇਢ ਕਿੱਲਾ
ਉਹ ਉੱਥੋਂ ਤੱਕ।
ਡੇਢ ਕਿੱਲਾ, ਡੇਢ ਕਿੱਲਾ
ਹਾਂ, ਚਲੋ
ਇਹ ਪਲਾਟ ਇਹਨਾਂ ਦਾ ਵਾ।
ਤੇ ਪਨੀਰੀ ਬੀਜ ਲਈ।
ਕਿਉਂ ਵੀ?
ਪੱਟ ਪੱਟ ਕੇ ਨਾ ਲੈ ਜਾਂਦੇ।
ਆਹੋ।
ਚਲੋ ਕਿਤੇ ਬੀਜੀ ਬੀਜੀ ਤਾਂ ਹੈਗੀ ਹੈ।
ਮੱਕੀ ਦਾ ਹੋ ਗਿਆ ਨੁਕਸਾਨ।
ਏਦਾਂ ਸਾਡੇ ਟਾਈਮ ਸੀ ਬੜੀ ਬੜੀ ਔਖੀ।
ਕਿੰਨੀ ਤਰੀਕ ਦਾ ਫਿਰ ਕੱਲ੍ਹ ਨੂੰ ਰਖਾਉਣਾ ਤੇ ਕਿੱਦਣ ਪਊ? ਪਰਸੋਂ ਨੂੰ?
ਪਰਸੋਂ ਨੂੰ, ਪਰਸੋਂ ਲਿਖਾਉਣਾ।
ਪਰਸੋਂ ਨੂੰ ਰਖਾਉਣਾ ਹਜੇ?
ਆਹੋ, ਸੋਮਵਾਰ ਨੂੰ
ਲੈ ਵੀ ਪਰਸੋਂ ਨੂੰ ਰਖਾਉਣਾ ਤੇ ਸੋਮਵਾਰ ਨੂੰ ਭੋਗ ਆ ਤਾਏ ਕੇ। ਤੇ ਤਾਏ ਕੇ ਭੋਗ ਤੇ ਮਿਲਾਂਗੇ ਆਪਾਂ।
ਸਹੀ ਗੱਲ।
ਆਹੋ, ਤਾਏ ਕੇ ਨਾ ਵਧੀਆ ਕਰਨਾ ਪ੍ਰੋਗਰਾਮ। ਤਾਇਆ ਤਾਂ ਸਫਾਈਆਂ ਸਫੂਈਆਂ ਕਰੀ ਜਾਂਦਾ ਯਾਰ।
ਕਰਨੀ।
ਉਦਣ ਵੀ ਉਹ ਕੇਲੇ ਦੀਆਂ ਛਿਲਕਾਂ ਛੁਲਕਾਂ ਜੀਆਂ ਸਾਰੀਆਂ ਕੀਤੀਆਂ ਸੀ।
ਬਸ ਉਹ ਕੱਲ ਫੇਰ ਲਾਈ ਅੱਗ ਯਾਰ, ਕੱਲ ਫੇਰ ਲਾਈ ਵੱਢ ਵੁੱਢ ਕੇ ਹੋਰ ਹੈਂ।
ਹਾਂ,
ਅੱਜ ਕੱਪੜੇ ਬੇਲਣੇ ਲਾਗੇ ਸਫਾਈ ਕੀਤੀ ਹੈ।
ਪਹੁੰਚ ਜਾਵੇ।
ਇੰਨੇ ਬੰਦੇ ਆਏ ਲਾਉਣ। ਓਏ ਉਹ ਲਿਆ ਪੌੜੀ।
ਪੌੜੀ ਕਿਵੇਂ ਤੁੰਨ ਦੇਣਾ।
ਇਹਦਾ ਸੋਚ ਸੋਚ ਹੈ ਨਹੀਂਗਾ ਤੇ ਇਦਾਂ ਹੀ ਡਾਇਰੈਕਟ ਕੰਮ ਹੀ ਆ।
ਆਹਾ ਹਾ ਹਾ ਹਾ, ਤੇਰਾ ਦੋਸਤ।
ਇਹਦਾ ਡਾਇਰੈਕਟ ਕੰਮ ਹੀ ਆ। ਹਾਂ, ਆਗੜ ਕਦੇ ਰੁਕ ਜਾ, ਪੌੜੀ ਲਿਆ।